ਅੰਬਰਾਂ ਤੱਕ ਪਰਵਾਜ਼ ਹੁੰਦੇ ਸੀ, ਗੁੱਟਾਂ ਉੱਤੇ ਬਾਜ਼ ਹੁੰਦੇ ਸੀ। ਰਾਜ ਕਰਨ ਦੀ ਚਾਹਤ ਰੱਖੀ ਸੀ, ਸਾਡੇ ਵੀ ਕਦੀ ਰਾਜ ਹੁੰਦੇ ਸੀ। ਆਹ ਮਹਿਲ ਮਨਾਰੇ, ਆਹ ਕਿਲ੍ਹੇ, ਇਹ ਇਹ ਗਵਾਹੀ ਭਰਦੇ ਨੇ ਸਾਡੇ ਸਿੱਖ ਰਾਜ ਦੀ ਕਿ ਅਸੀਂ ਇਸ ਦੁਨੀਆ ਤੇ, ਇਸ ਧਰਤੀ ਤੇ ਸਾਡਾ ਰਾਜ ਹੁੰਦਾ ਸੀ, ਜੋ ਕਿ ਗਦਾਰਾਂ ਦੀਆਂ ਗਦਾਰੀਆਂ ਕਾਰਨ ਚਲਿਆ ਗਿਆ। ਪਰ ਅਸੀਂ ਰਾਜ ਕੋਈ ਸਾਲ ਦੋ ਸਾਲ ਨਹੀਂ ਕੀਤਾ ਤੇ ਕੋਈ ਮਾੜੀ ਧਿਰ ਤੇ ਨਹੀਂ ਕੀਤਾ, ਕੋਈ ਊਂ ਹੀ ਨਹੀਂ ਮਿਲਿਆ ਸੀਗਾ ਵੀ ਏਦਾਂ ਕੋਈ ਪੁੰਨ ਦਾਨ ਚ ਹੀ ਮਿਲ ਗਿਆ। ਲੜ ਕੇ, ਚਾਹਤ ਰੱਖ ਕੇ, ਇੱਛਾ ਸ਼ਕਤੀ ਨਾਲ ਬਹੁਤ ਮਿਹਨਤਾਂ ਕਰਕੇ ਰਾਜ ਹਾਸਲ ਕੀਤਾ, ਜਿਹੜਾ ਕਿ ਗਦਾਰਾਂ ਦੀ ਗਦਾਰੀ ਦੇ ਕਾਰਨ ਜਾਂਦਾ ਰਿਹਾ। ਚਲੋ ਬਾਬਾ ਮਿਹਰ ਕਰੇ, ਪਰ ਜਿੰਨਾ ਟਾਈਮ ਅਸੀਂ ਕੀਤਾ, ਓਨਾ ਟਾਈਮ ਅਸੀਂ ਦੁਨੀਆ ਤੇ ਪੈਕ ਪਾਈ ਰੱਖੀ, ਜਿੰਨਾ ਚਿਰ ਸਾਡਾ ਸ਼ੇਰ ਪੰਜਾਬ ਜਿਉਂਦਾ ਰਿਹਾ। ਅਸੀਂ ਦੁਨੀਆ ਨੂੰ ਅੱਖ ਚੱਕ ਕੇ ਨਹੀਂ ਦੇਖਣ ਦਿੱਤਾ ਇਸ ਧਰਤ ਵੱਲ। ਉਹਦੇ ਜਾਣ ਤੋਂ ਬਾਅਦ ਜੋ ਕੁਛ ਹੋਇਆ, ਉਹ ਦੁਨੀਆ ਦੇ ਸਾਹਮਣੇ ਹੈ, ਕਿਉਂਕਿ ਜਰਨੈਲ ਵੱਡੀ ਚੀਜ਼ ਹੁੰਦੇ ਆ। ਜਿਹੜੀਆਂ ਕੌਮਾਂ ਦੇ ਜਰਨੈਲ ਤੁਰ ਜਾਣ, ਧੋਖੇ ਨਾਲ ਮਾਰੇ ਜਾਣ, ਫਿਰ ਉਸ ਤੋਂ ਬਾਅਦ ਉਹ ਕੌਮਾਂ ਦਾ ਕੀ ਹਾਲ ਹੁੰਦਾ ਹੁੰਦਾ, ਉਹ ਆਪਣੇ ਸਾਹਮਣੇ ਹੈ। ਸੋ ਆਓ ਮੈਂ ਤੁਹਾਨੂੰ ਸਾਡੇ ਰਾਜ ਦੀ ਝਲਕ ਦਿਖਾਵਾਂ ਕਿ ਸੋਚ ਕੇ ਦੇਖੋ ਕਿੱਦਾਂ ਦਾ ਮਾਹੌਲ ਹੋਊਗਾ ਇੱਥੇ ਜਦੋਂ ਆ ਸੱਤ ਸੱਤ ਫੁੱਟ ਦੇ ਯੋਧੇ ਉੱਪਰ ਵੀ ਕਿਰਪਾਨਾਂ ਪਾਈ, ਵੱਡੇ ਵੱਡੇ ਲੰਬੇ ਲੰਬੇ ਦਾੜ੍ਹਿਆਂ ਨਾਲ ਫਿਰਦੇ ਹੋਣਗੇ, ਕਿੱਦਾਂ ਦਾ ਮਾਹੌਲ ਹੋਊਗਾ। ਇਮੈਜਿਨ ਕਰਕੇ ਦੇਖੋ, ਕੋਈ ਜ਼ਿਆਦਾ ਸਾਲਾਂ ਦੀਆਂ ਗੱਲਾਂ ਨਹੀਂ, ਕੋਈ ਸਦੀਆਂ ਨਹੀਂ ਲੰਘੀਆਂ, ਸਿਰਫ ਪੌਣੇ ਦੋ ਕੁ ਸਾਲ, ਪੌਣੇ ਦੋ ਸੌ ਸਾਲ ਕੁ ਦੀ ਗੱਲ ਹੈ। ਆਹ ਪੌੜੀਆਂ ਤੇ ਜਿਹੜੀਆਂ ਤੇ ਮੈਂ ਚੜ੍ਹ ਰਿਹਾ, ਉਸ ਤੇ ਸਾਡੇ ਯੋਧੇ ਚੜ੍ਹਦੇ ਹੋਣਗੇ। ਬਾਬਾ ਮਿਹਰ ਕਰੇ, ਸਾਡੇ ਭਵਿੱਖ ਨੂੰ ਇਹ ਚੀਜ਼ਾਂ ਜ਼ਰੂਰ ਦਿਖਾਉਣੀਆਂ ਚਾਹੀਦੀਆਂ ਨੇ, ਪਤਾ ਲੱਗੇ ਉਹਨਾਂ ਨੂੰ, ਪੜ੍ਹਨ ਇਤਿਹਾਸ ਬਾਰੇ। ਸੋ ਆਓ ਮੈਂ ਅੰਦਰੋਂ ਤੁਹਾਨੂੰ ਹੋਰ ਦ੍ਰਿਸ਼ ਦਿਖਾਵਾਂ ਇਹਦੇ। ਇਹ ਉਹ ਉੱਪਰਲਾ ਦ੍ਰਿਸ਼ ਹੈ ਸ਼ਾਹੀ ਕਿਲ੍ਹੇ ਦਾ, ਕਮਾਲ ਦਾ, ਉਹਨਾਂ ਟਾਈਮਾਂ ਦਾ ਕਮਾਲ ਦਾ ਦ੍ਰਿਸ਼ ਹੁੰਦਾ। ਇੱਥੇ ਸ਼ੂਕਦੇ ਹੋਣਗੇ ਘੋੜੇ ਸਾਡੇ ਸਿੰਘਾਂ ਦੇ। ਮਿਹਰ ਕਰੇ, ਬਹੁਤ ਵੱਡਾ ਕਿਲ੍ਹਾ ਸੀ। ਹੋਵੇ ਵੀ ਕਿਉਂ ਨਾ, ਕਿਉਂਕਿ ਦੁਨੀਆ ਦਾ ਬੈਸਟ ਰਾਜ ਸੀ। ਸਾਡੀ ਕਰੰਸੀ ਅਮਰੀਕਾ ਜਾ ਕੇ ਤੇਰਾਂ ਡਾਲਰ ਬਣ ਜਾਂਦੀ ਹੁੰਦੀ ਸੀ, ਜਿਹੜੀ ਦਾ ਹਾਲ ਹੁਣ ਤੁਹਾਡੇ ਸਾਹਮਣੇ ਹੁਣ ਕੀ ਹੋਇਆ, ਐਸ ਧਰਤ ਦਾ ਵੀ ਤੇ ਉਸ ਧਰਤ ਦਾ ਵੀ। ਪਰ ਸਿੱਖ ਰਾਜ ਦੀ ਕਰੰਸੀ ਵੇਲੇ ਬਹੁਤ ਸਿਰਾ ਸੀ, ਬਹੁਤ ਸਿਰਾ ਲੱਗਿਆ ਹੋਇਆ ਸੀ।
ਦੁਨੀਆ ਦੇਖਦੀ ਹੈ ਇਸ ਧਰਤ ਨੂੰ, ਕਿਤੇ ਤਾਂ ਸਾਡੀ ਪਹਿਚਾਣ ਬਣਦੀ ਹੈ ਨਾ ਵੀ ਹਾਂ, ਇਸ ਕੌਮ ਦੇ ਪੁਰਖਿਆਂ ਨੇ ਇਸ ਧਰਤੀ ਤੇ ਰਾਜ ਕੀਤਾ। ਜ਼ਰੂਰ।
ਦੋਸਤੋ, ਇਹ ਕਿਲ੍ਹੇ ਦਾ ਬਾਹਰੀ ਰਸਤਾ ਹੈ ਜਿੱਥੋਂ ਸਾਡੇ ਸਿੰਘ ਅਰਦਾਸਾਂ ਕਰਕੇ ਕਦੇ ਆਪਦੇ ਘੋੜਿਆਂ ਦੀਆਂ ਲਗਾਮਾਂ ਛੱਡ ਦਿੰਦੇ ਸੀ। ਫਿਰ ਉਹਦੀ ਪਤਾ ਲੱਗਦਾ ਸੀ ਵੀ ਅੱਜ ਕਸੂਰ ਫਤਿਹ ਹੋ ਗਿਆ ਤੇ ਅੱਜ ਮੁਲਤਾਨ ਫਤਿਹ ਹੋ ਗਿਆ ਤੇ ਅੱਜ ਪਸ਼ਾਵਰ ਫਤਿਹ ਹੋ ਗਿਆ ਤੇ ਅੱਜ ਤਿੱਬਤ ਤੇ ਲੇਹ ਲਦਾਖ ਫਤਿਹ ਹੋ ਗਏ। ਦੇਰ ਨਹੀਂ ਲੱਗੀ, ਸਿੰਘਾਂ ਨੇ ਜਿੱਧਰ ਨੂੰ ਅਰਦਾਸਾਂ ਕਰਕੇ ਮੂੰਹ ਕੀਤਾ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਫਤਿਹ ਬਖਸ਼ੀ, ਕਿਉਂਕਿ ਗੁਰੂ ਤੇ ਭਰੋਸਾ ਬਹੁਤ ਸੀ, ਅਰਦਾਸ ਤੇ ਭਰੋਸਾ ਬਹੁਤ ਸੀ ਤੇ ਤਕੜੇ ਵੀ ਬੜੇ ਸੀਗੇ। ਸਾਢੇ ਸੱਤ ਫੁੱਟ ਕੱਦ ਦੱਸੀਦਾ ਬਾਬਾ ਜਰਨੈਲ ਹਰੀ ਸਿੰਘ ਨਲੂਏ ਦਾ। ਸੋਚ ਕੇ ਦੇਖੋ, ਇੱਕ ਕੁਆਂਟਲ ਦੀ, ਮੈਂ ਇੱਥੇ ਸੁਣਿਆ ਜਿਹੜਾ ਕਿਲ੍ਹਾ ਇਹਦੇ 'ਚ ਸੰਜੋਅ ਪਈ ਆ ਉਹਨਾਂ ਦੀ, ਇੱਕ ਕੁਆਂਟਲ ਦੀ, ਯਾਨੀ ਕਵਰਿੰਗ ਬਾਡੀ ਨੂੰ ਜਿਹੜੀ ਕਵਰ ਕਰਦੀ ਹੁੰਦੀ ਹੈ ਸੰਜੋਅ, ਤੇ ਇੱਕ ਕੁਆਂਟਲ ਦੀ ਉਹ ਸੀਗੀ ਲੋਹੇ ਦੀ। ਤੇ ਫਿਰ ਸੋਚ ਕੇ ਦੇਖੋ ਕੁਆਂਟਲ ਦੇ ਆਪ ਹੋਊਗੇ ਤੇ ਆਪ 'ਚ ਵਜਨ ਕਿੰਨਾ ਹੋਊਗਾ ਤੇ ਕਿੱਡਾ ਤਕੜਾ ਜੁੱਸਾ ਹੋਊਗਾ। ਸੋ ਐਦਾਂ ਦੇ ਜਰਨੈਲ ਸੀਗੇ ਤਾਂ ਹੀ ਐਡੇ ਐਡੀਆਂ ਜਿੱਤਾਂ, ਐਡੇ ਐਡੇ ਇਲਾਕੇ ਫਤਿਹ ਕੀਤੇ ਅਸੀਂ। ਸੋ ਕੋਸ਼ਿਸ਼ ਕਰਿਆ ਕਰੋ ਆਪਣੇ ਬੱਚਿਆਂ ਨੂੰ ਸ਼ਾਮ ਨੂੰ ਬਿਠਾ ਕੇ ਆਪਣੇ ਕੋਲ ਜ਼ਰੂਰ ਦੱਸਿਆ ਕਰੋ ਵੀ ਸਾਡੇ ਜਰਨੈਲ ਕਿੱਦਾਂ ਦੇ ਸੀਗੇ ਤੇ ਜਾਂ ਅਸੀਂ ਕਿਹੜੀ ਕਿਹੜੀ ਧਰਤੀ ਤੇ ਰਾਜ ਕੀਤਾ ਹੈ। ਅੱਜ ਵੀ ਤਿੱਬਤ ਦੇ ਇਲਾਕੇ 'ਚ ਸਰਕਾਰੀ ਖਾਲਸਾ ਦੇ ਨਾਮ ਜ਼ਮੀਨ ਬੋਲਦੀ ਹੈ। ਇਹ ਜ਼ਰੂਰ ਦੱਸਿਆ ਕਰੋ ਗੱਲਾਂ, ਕੋਸ਼ਿਸ਼ ਕਰੋ ਇਹ ਚੀਜ਼ਾਂ ਦਿਖਾਉਣ ਦੀ ਕਿ ਆਪਾਂ ਆਪਣੇ ਬੱਚਿਆਂ ਨੂੰ ਦਿਖਾ ਕੇ ਲੈ ਜਾਈਏ, ਕਿਉਂਕਿ ਇਸ ਜਗ੍ਹਾ ਤੇ ਆ ਕੇ ਤੁਹਾਡੀ ਰੂਹ ਹੀ ਖੁਸ਼ ਹੋ ਜਾਊਗੀ, ਤੁਹਾਨੂੰ ਮਾਣ ਮਹਿਸੂਸ ਹੋਊਗਾ, ਤੁਸੀਂ ਹਿੱਕ ਚੌੜੀ ਕਰਕੇ ਤੁਰੋਗੇ ਆਪਦੇ ਕਿਲ੍ਹੇ 'ਚ। ਮੈਨੂੰ ਨਹੀਂ ਲੱਗਿਆ ਵੀ ਇਹ ਬੇਗਾਨੀ ਧਰਤੀ ਹੈ, ਮੈਂ ਇੱਥੇ ਇਕੱਲਾ ਹੀ ਫਿਰਦਾ ਤੇ ਮੈਨੂੰ ਇੱਦਾਂ ਲੱਗਦਾ ਮੈਂ ਧਰਤੀ ਤੋਂ ਛੇ ਇੰਚ ਉੱਪਰ ਤੁਰਿਆ ਫਿਰਦਾ, ਕਿਉਂਕਿ ਮਾਣ ਬਹੁਤ ਮਹਿਸੂਸ ਹੁੰਦਾ ਹੈ। ਆਖਰ ਨੂੰ ਤੁਹਾਡੇ ਪੁਰਖਿਆਂ ਨੇ ਇੱਥੇ ਰਾਜ ਕੀਤਾ, ਉਹਨਾਂ ਨੇ ਬੈਠ ਕੇ ਇੱਥੇ ਦਰਬਾਰ ਲਾਏ ਨੇ। ਤੇ ਸੋ ਕੋਸ਼ਿਸ਼ ਕਰੋ ਜ਼ਰੂਰ ਇਹ ਚੀਜ਼ਾਂ ਦਿਖਾਓ ਆਪਣੇ ਬੱਚਿਆਂ ਨੂੰ, ਕੁਛ ਨਹੀਂ ਹੋਣ ਲੱਗਾ। ਤੁਸੀਂ ਇਹ ਚੀਜ਼ ਦੀ ਫਿਕਰ ਨਾ ਕਰੋ ਵੀ ਜੇ ਸਾਡੇ ਬੱਚਿਆਂ ਦੇ ਪਾਸਪੋਰਟ ਤੇ ਇੱਕ ਵਾਰੀ ਪਾਕਿਸਤਾਨ ਦਾ ਵੀਜ਼ਾ ਲੱਗ ਗਿਆ ਤੇ ਸ਼ਾਇਦ ਬਾਹਰ ਨਹੀਂ ਜਾਇਆ ਜਾਣਾ, ਇੱਦਾਂ ਦੀ ਕੋਈ ਗੱਲ ਨਹੀਂ। ਇਹ ਸਿਰਫ ਅਫਵਾਹਾਂ ਨੇ। ਇੱਥੇ ਬਹੁਤ ਲੋਕ ਆਉਂਦੇ ਨੇ ਸੈਲਾਨੀ, ਬਹੁਤ ਬਾਹਰਲੇ ਮੁਲਕਾਂ ਤੋਂ, ਯੂਰਪ, ਆਸਟ੍ਰੇਲੀਆ, ਕੈਨੇਡਾ, ਸਾਰੇ ਕਿਤੋਂ ਮੈਨੂੰ ਇੱਥੇ ਬਹੁਤ ਲੋਕ ਮਿਲੇ ਨੇ। ਇੱਦਾਂ ਦੀ ਕੋਈ ਗੱਲ ਨਹੀਂ, ਤੁਸੀਂ ਜ਼ਰੂਰ ਇਹ ਦਿਖਾ ਕੇ ਲਿਜਾਓ ਆਪਦੇ ਮਹਿਲ ਮਨਾਰੇ। ਤੁਹਾਨੂੰ ਇੱਥੇ ਕੋਈ ਵੀ ਪ੍ਰੋਬਲਮ ਨਹੀਂ ਆਉਣੀ, ਕੋਈ ਵੀ ਪ੍ਰੋਬਲਮ ਨਹੀਂ ਆਉਣੀ। ਬਹੁਤ ਪਿਆਰ ਕਰਦੇ ਨੇ ਲੋਕ, ਬਹੁਤ ਤੁਹਾਨੂੰ ਪ੍ਰਸ਼ਾਸਨ ਸਾਥ ਦਿੰਦਾ। ਬਾਕੀ ਤੁਹਾਨੂੰ ਲੱਗਣਾ ਹੀ ਨਹੀਂ ਜਦੋਂ ਤੁਸੀਂ ਆਪਦੇ ਯੋਧਿਆਂ ਦੇ ਏਰੀਏ 'ਚ ਫਿਰਦੇ ਹੋਏ, ਤੁਹਾਨੂੰ ਇੱਦਾਂ ਹੀ ਨਹੀਂ ਲੱਗਣਾ, ਤੁਹਾਨੂੰ ਐਂ ਹੀ ਲੱਗਣਗੇ ਵੀ ਉਹ ਸਾਡੇ ਅੰਗ ਸੰਗ ਹੀ ਨੇ। ਤੁਹਾਨੂੰ ਡਰ ਸ਼ਿਕਨ ਕੋਈ ਮਹਿਸੂਸ ਨਹੀਂ ਹੁੰਦੀ। ਸੋ ਮੈਂ ਤੁਹਾਨੂੰ ਇੱਕ ਵਾਰੀ ਫੇਰ ਬੇਨਤੀ ਕਰਦਾ ਵੀ ਇਹ ਚੀਜ਼ਾਂ ਜ਼ਰੂਰ ਦਿਖਾਓ ਆਪਣੇ ਬੱਚਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ।